ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ-ਪਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ ਅਕਾਲੀ ਦਲ ਭਾਜਪਾ ਦੇ ਸਮੇਂ ਕਾਂਗਰਸ ਦੇ ਸਮੇਂ ਉਹਨਾਂ ਦਾ ਖਾਤਮਾ ਹੋਊਗਾ ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਤੇ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕਦਾ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਕਾਂਗਰਸ ਨੇ ਪੰਜਾਬ ਕੀਤਾ ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂ ਅਸੀਂ ਤਾਂ ਜਿਹੜਾ ਤੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸਿਰ ਦੇ ਅਸੀਂ ਪੜ ਰਿਆਂਗੇ ਉੱਥੇ ਵੀ ਅਸੀਂ ਠੀਕ ਕਰ ਰਿਆਂਗੇ ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਰਮ ਨਾ ਲੈਣ ਪਰ ਭੋਲੇ-ਪਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਰੀ ਪਾਲਿਸੀ ਜਿਹੜੀ ਲੈ ਕੇ ਆਇਆ ਹੈ ਤਾਂ ਕਿ ਕਿਸਾਨ 10 ਏਕੜਾ 15 ਏਕੜਾ 20 ਏਕੜਾ ਜਿੰਨੀ ਵੀ ਜਮੀਨ ਦਾ ਜਿਹੋ ਚਾਹਵਾਗਾ ਕਿਵੇਂ ਲੁਧਿਆਣਾ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾਗਾ ਆਪਣੀ ਲੈਂਡ ਦੇਣੀ ਚਾਹਵਾਗਾ ਉਹ ਤੱਕ ਪ੍ਰਕਿਰਿਆ ਦੇ ਤਹਿਤ ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ ਆਪਣਾ ਕੰਸੈਂਟ ਦੇਊਗਾ ਆਪਣੀ ਸਹਿਮਤੀ ਦੇਊਗਾ ਔਰ ਉਸ ਬਾਅਦ ਡਾਕਟਰ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੋਗੇ ਔਰ ਉਸ ਜਦੋਂ ਮਾਰਕੀਟ ਬਣ ਚੱਸੀ ਜਦੋਂ ਡਿਵੈਲਪ ਕਰਾਂਗੇ ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ ਜਦੋਂ ਅਸੀਂ ਉੱਥੇ ਫੁੱਲ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਪਲੇਗਰਾਉਂਡ ਦੀ ਵਿਵਸਥਾ ਕਰਾਂਗੇ ਜਦੋਂ ਉੱਥੇ ਅਸੀਂ ਕਮਿਟੀ ਸੈਂਟਰ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਗੁਰਦੁਆਰਾ ਮੰਦਿਰ ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਪਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀਆ ਜਨਤਾ ਦੇ ਲਈ ਖੁੱਲੀ ਹੋਊਗੀ ਕੋਈ ਨਹੀਂ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾਗਾ ਪਰ ਨਾਲ ਦੀ ਰਾ ਕਿਸਾਨ ਜਿਹੜਾ ਭਾਈਵਾਲ ਹੋਊਗਾ ਕਿਸਾਨ ਨੂੰ ਅਸੀਂ ਉਸ ਡਵੈਲਪ ਕੀਤੀ ਹੋਈ ਜ਼ਮੀਨ 'ਚੋਂ 1000 ਘਰ ਜਿਹੜਾ ਸਟੋਰ ਦਾ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ ਘਰ ਬਣਾਉਣ ਦੇ ਲਈ ਔਰ 200 ਗਜ ਜਿਹੜਾ ਹੈਗਾ ਉਹਦੇ ਰਿ ਕਮਰਸ਼ੀਅਲ ਹੋਊਗਾ ਸੋ ਮੇਰਾ ਕਹਿਣ ਦਾ ਭਾਵ ਆ ਕਿਸਾਨ ਉਸ ਡਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰਾਮਣ ਨਹੀਂ ਖੜੀ ਹੋਊਗੀ ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਰੇਟ ਦੇ ਅੰਦਰ ਜੇ ਕਿਸੇ ਵੀ ਲੈਂਡ ਦਾ ਬਾਕੀ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਗਣ ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ ਲੁਧਿਆਣਾ ਦੇ ਵਿੱਚ ਇੱਥੇ ਦੀ ਗੱਲ ਚ ਨੂੰ ਹੋਈ ਆ ਲੁਧਿਆਣਾ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ ਚ ਚਾਹ ਕਿਸਾਨ ਨੂੰ ਬੇਚਣਾ ਚਾਹੁੰਦਾਗਾ ਚਾਹ ਕਿਸੇ ਕਮਰਸ਼ੀਅਲ ਆਧਾਰਨ ਨੂੰ ਬੇਚਣਾ ਚਾਹੁੰਦਾਗਾ ਚਾਹ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਬੇਚਣਾ ਚਾਹੁੰਦਾਗਾ ਤਾਂ ਲਗਭਗ ਜੇ ਮੰਨ ਲਈ 1 ਕਰੋੜ ਰੁਪਇਆ ਰੇਟ ਆ ਤਾਂ ਜੇ ਅਸੀਂ ਲੈਂਡ ਐਕੁਇਰਿਸ਼ਨ ਕਰਾਂਗੇ ਜੇਕਰ ਸਿਓ ਜਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ ਚਾਹੇ ਹਾਊਸਿੰਗ ਲਈ 베ਚੀਏ ਚਾਹੇ ਇੰਡਸਟਰੀ ਲਈ 베ਚੀਏ ਜਾਂ ਕਿਸੇ ਹੋਰ ਤਰ੍ਹਾਂ ਬਦਲੀ ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਅਕਵਾਇਸ਼ੀਸ਼ਨ ਪਾਲਿਸੀਸ दैट 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਸ ਕਰਦੇ ਹਾਂ ਪਰ ਲੇਕਿਨ ਜਦੋਂ ਅਸੀਂ ਕਲੋਨੀਆ ਰਹਿ ਗਿਆ ਜਿਹੜੀਆਂ ਮਸ਼ਰੂਬ ਦੀ ਤਰ੍ਹਾਂ ਪੰਜਾਬ ਦੇ ਪੁਰਾਣੇ ਸਮੇਂ ਚ ਉਗੀਆਂ ਸੀਗੀਆਂ ਅਕਾਲੀ ਦਰ ਬੀਜੇਪੀ ਦੇ ਸਮੇਂ ਕਾਂਗਰਸ ਦੇ ਸਮੇਂ ਉਹਨਾਂ ਦਾ ਖਾਤਮਾ ਹੋਊਗਾ ਕਿਉਂਕਿ ਹੁਣ ਅਸੀਂ ਦਿੱਤੋਂ ਰੋਕ ਲਾਈ ਹੋਈ ਆ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰਕਾਨੂੰਨੀ ਕਲੋਨੀ ਜੜੀ ਆ ਉਹ ਪਜਾਤ ਨਹੀਂ ਬਣਾ ਸਕੂਗਾ ਬਲਕਿ ਲੋਕ ਸਰਕਾਰ ਦੁਆਰਾ ਪ੍ਰਬੰਧ ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ ਸੋ ਇਸ ਦੇ ਮੇਰਾ ਅਕਾਲੀ ਦਰ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਯੂ ਪੁਰਾਣੀ ਡੇਟ ਚ ਲੱਗ ਰਿਹਾਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨ ਕਰ ਸਟੋਰੀਆਂ ਬਣਾ ਕੇ ਦੋਸ਼ਾਰੇ ਸੀ ਬਿਲਕੁਲ ਉਹ ਸਰਾਸਰ ਝੂਠੀਆਂ ਨੇ ਕਿਆਂ ਉਹ ਸਰਾਸਰ ਮੈਂ ਸਮਝਦਾ ਲੈਣ ਮਾਫੀ ਦੇ ਕਹੜ ਦੇ ਉੱਤੇ ਲੈਣ ਮਾਫੀ ਦੇ ਵਿਹਾਫ ਦੇ ਉੱਤੇ ਅਕਾਲੀ ਦਲ ਬੋਲ ਰਿਹਾਗਾ ਕਾਂਗਰਸ ਬੋਲ ਰਹੀਆ ਕਿ ਸਾਰੇ ਅਕਾਲੀ ਦਲ ਨੂੰ ਲੈਣ ਮਾਫੀ ਚਲਾਉਂਦਾਗਾ ਕਾਂਗਰਸ ਪਾਰਟੀ ਨੂੰ ਲੈਣ ਮਾਫੀ ਚਲਾਉਂਦਾਗਾ ਭਾਰਤੀ ਜਨਤਾ ਪਾਰਟੀ ਨੂੰ ਲੈਣ ਮਾਫੀ ਚਲਾਉਂਦਾਗਾ ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ ਸਤਿਕਾਰ ਭਗਵਾਨ ਸ੍ਰੀਮਾਨ ਜੀ ਬਾਦੋ ਮੁਖਤਰੀ ਸਾਹਿਬ ਆਮ ਆਦਮੀ ਪਾਰਟੀ ਜੜੀਆ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਅਸੀਂ ਚਲਾ ਰਹੇ ਹਾਂ ਕਿ ਪਰ ਬੜਕੇ ਇਹੀ ਕਾਰਨ ਹੈ ਕਿ ਗੱਲੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਦਾ ਦੇ ਮਨ ਕਰਤ ਸੋਚੇ ਸਮਝੇ ਦੋਸ਼ ਹੈ ਜਿਹੜੇ ਉਹ ਲਾਰਾਏ ਨੇ ਕਿ ਸਭ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ ਨਾ ਬਾਰ ਬਾਰ ਸਪਸ਼ਟ ਕਰਦਾ ਨਹੀਂ ਜ਼ਬਰਦਸਤੀ ਨਹੀਂ ਲੈ ਜਾਊਗੀ जो सहमति देगा सहमति जमीन जी बिल्कुल इस लैंड पॉलिसी डिवेलप करके हंड्रेड परसेंट डिवेलपमेंट जी स्टेट करूगी फिर सेल कर सदगाक यू का सवाल अगर थोड़ी लेकर ध्यान देख सर्वे हो गया है